ਦੋਸਤੋ, ਪੰਜੀਰੀ ਦਾ ਨਾਂ ਸੁਣ ਕੇ ਤਾਂ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ ਨਾ। ਤੇ ਪੰਜੀਰੀ ਹੁਣ ਜਿਹੜੀ ਆ ਸ਼ਹਿਰਾਂ ਦੇ ਵਿੱਚ ਤਾਂ ਗਾਇਬ ਹੁੰਦੀ ਜਾ ਰਹੀ ਹੈ, ਲੇਕਿਨ ਪਿੰਡਾਂ ਵਿੱਚ ਤਾਂ ਹੁਣ ਵੀ ਪੰਜੀਰੀ ਲੋਕੀ ਖਾਂਦੇ ਆ ਤੇ ਇਹਦਾ ਚਲਨ ਜਿਹੜਾ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਰਿਹਾ। ਫਿਰ ਕਿਉਂ ਨਾ ਸ਼ਹਿਰੀ ਲੋਕਾਂ ਨੂੰ ਪੰਜੀਰੀ ਖਵਾਈ ਜਾਏ, ਇਹ ਸੋਚ ਕੇ ਆਯੂਸ਼ ਢਿੰਗੜਾ ਨੇ ਸ਼ੁਰੂ ਕੀਤਾ ਹੈ ਇੱਕ ਨਵਾਂ ਸਟਾਰਟਅਪ ਤੇ ਲੈ ਕੇ ਆਏ ਨੇ ਸਵਾਦਿਸ਼ਟ ਪੰਜੀਰੀ, ਉਹ ਵੀ ਮਾਂ ਦੇ ਹੱਥਾਂ ਦੀ। ਤੇ ਦੋਸਤੋ, ਪੰਜੀਰੀ ਦੇ ਨਾਲ ਨਾਲ ਇੱਥੇ ਲੈ ਕੇ ਆਏ ਨੇ ਮਿੱਠੀ ਰੋਟੀ ਤੇ ਹੋਰ ਵੀ ਬੜਾ ਕੁਛ ਹੈਗਾ। ਆਪਾਂ ਆਯੂਸ਼ ਢਿੰਗੜਾ ਜੀ ਕੋਲ ਚੱਲਦੇ ਹਾਂ, ਗੱਲਬਾਤ ਕਰਦੇ ਹਾਂ। ਉਹਨਾਂ ਨੇ ਸਟਾਰਟਅਪ ਸ਼ੁਰੂ ਕੀਤਾ ਹੈ। ਤੁਸੀਂ ਇਸ ਸਟਾਰਟਅਪ ਨੂੰ ਸਹਿਯੋਗ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਰਡਰ ਕਰਕੇ ਇੱਕ ਵਾਰੀ ਪੰਜੀਰੀ ਤੇ ਮਿੱਠੀ ਰੋਟੀ ਬਿਲਕੁਲ ਚੱਖੋ। ਦੋਸਤੋ, ਫਰੋਮ your mom the Instagram page ਵੀ ਹੈਗਾ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੀ ਨਵੇਂ-ਨਵੇਂ ਪ੍ਰੋਡਕਟ ਜਿਹੜੇ ਆ ਖਾਣ ਨੂੰ ਮਿਲ ਸਕਦੇ ਨੇ, ਜਿਹੜੇ ਕਿ ਘਰੋਂ ਬਣੇ ਹੋਏ ਨੇ, ਮਾਂ ਦੇ ਹੱਥ ਦੇ ਬਣੇ ਹੋਏ ਨੇ। ਦੋਸਤੋ, ਨਾਲੇ ਰੱਖੜੀ ਦਾ ਤਿਉਹਾਰ ਵੀ ਆ ਰਿਹਾ ਤੇ ਆਪਣੇ ਭਰਾ ਨੂੰ ਬਾਜ਼ਾਰ ਦੀ ਮਿਠਾਈ ਦੇਣ ਦੀ ਬਜਾਏ ਇਸ ਵਾਰ ਦਿਓ ਘਰ ਦੀ ਬਣੀ ਪੰਜੀਰੀ ਤੇ ਨਾਲ ਕਰਵਾਓ ਮੂੰਹ ਮਿੱਠਾ। ਨਾਲੇ ਇਸ ਦੀ ਪੈਕਿੰਗ ਵੀ ਮਾਈਕ੍ਰੋਵੇਵ ਅਵਨ ਵਾਲੀ ਹੈ, ਜਿਸ ਨੂੰ ਅਵਨ ਵਿੱਚ ਰੱਖ ਕੇ ਪੰਜੀਰੀ ਗਰਮ ਕਰਕੇ ਵੀ ਯੂਜ਼ ਕੀਤੀ ਜਾ ਸਕਦੀ ਹੈ। ਹਾਂਜੀ ਦੋਸਤੋ, ਨਮਸਕਾਰ, ਤੁਸੀਂ ਦੇਖ ਰਹੇ ਹੋ Udyan Xpress. ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਮਾਂ ਦੇ ਹੱਥਾਂ ਨਾਲ ਤਿਆਰ ਕੀਤੀ ਹੋਈ ਪੰਜੀਰੀ। ਪਿੰਡਾਂ 'ਚ ਤਾਂ ਸਾਰਿਆਂ ਨੂੰ ਪਤਾ ਹੁੰਦਾ, ਲੇਕਿਨ ਸ਼ਹਿਰ ਦੇ ਲੋਕ ਅੱਜਕੱਲ੍ਹ ਭੁੱਲਦੇ ਜਾ ਰਹੇ ਨੇ ਕਿ ਪੰਜੀਰੀ ਕੀ ਚੀਜ਼ ਹੈ। ਇਸ ਕਰਕੇ ਅੱਜ ਅਸੀਂ ਲੈ ਕੇ ਆਏ ਹਾਂ ਪੰਜੀਰੀ, ਜਿਹੜੀ ਖਾਣ 'ਚ ਬਹੁਤ ਵਧੀਆ ਹੈ, ਟੇਸਟਫੁਲ ਹੈਗੀ ਹੈ ਤੇ ਨਾਲ ਹੈਲਦੀ ਵੀ ਹੈਗੀ ਹੈ। ਪੰਜੀਰੀ ਦੇ ਨਾਲ ਨਾਲ ਹੈਗੀ ਹੈ ਮਿੱਠੀ ਰੋਟੀ। ਆਪਾਂ ਸਾਰੀ ਜਾਣਕਾਰੀ ਲਵਾਂਗੇ ਆਯੂਸ਼ ਜੀ ਤੋਂ ਤੇ ਆਯੂਸ਼ ਜੀ ਤੋਂ ਪੁੱਛਾਂਗੇ ਕਿ ਇਹਨਾਂ ਨੂੰ ਆਈਡੀਆ ਕਿਵੇਂ ਆਇਆ। ਤੇ ਦੋਸਤੋ, ਇੱਕ ਗੱਲ ਹੋਰ ਦੱਸਦਾ, ਇਹ ਨੌਜਵਾਨ ਨੇ, ਇਹਨਾਂ ਨੇ ਗੁਜਰਾਤ ਦੇ ਵਿੱਚ ਇੱਕ ਬਹੁਤ ਵਧੀਆ ਜੋਬ ਛੱਡੀ ਤੇ ਉਸ ਤੋਂ ਬਾਅਦ ਆ ਕੇ ਅਬੋਹਰ ਦੇ ਵਿੱਚ ਆਪਣਾ ਸਟਾਰਟਅਪ ਸ਼ੁਰੂ ਕੀਤਾ। ਇਸ ਕਰਕੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਰਿਕੁਐਸਟ ਹੈ ਕਿ ਇਹਨਾਂ ਦੇ ਸਟਾਰਟਅਪ ਨੂੰ ਸਹਿਯੋਗ ਕਰਨ ਵਾਸਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਕਿ ਇਹਨਾਂ ਦਾ ਹੌਸਲਾ ਵਧੇ ਤੇ ਪੰਜੀਰੀ ਵੀ ਆਰਡਰ ਇੱਕ ਵਾਰੀ ਜ਼ਰੂਰ ਕਰਿਆ ਜੇ। ਮੇਰਾ ਦਾਅਵਾ ਹੈ ਕਿ ਮੈਂ ਖਾ ਕੇ ਵੇਖੀ ਹੈ ਪੰਜੀਰੀ ਤੇ ਤੁਸੀਂ ਵੀ ਖਾਓਗੇ ਨਾ ਤਾਂ ਭੁੱਲ ਜਾਓਗੇ ਹੋਰ ਚੀਜ਼ਾਂ ਨੂੰ ਤੇ ਇਹ ਟੇਸਟੀ ਪੰਜੀਰੀ ਆਰਡਰ ਜ਼ਰੂਰ ਕਰੋਗੇ। ਸਤਿ ਸ੍ਰੀ ਅਕਾਲ ਸਰ, ਸਵਾਗਤ ਹੈ ਜੀ ਸਾਡੇ ਲਾਈਵ ਤੇ।
ਸਤਿ ਸ਼੍ਰੀ ਅਕਾਲ ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤਾਂ ਤੁਹਾਡਾ ਵੀ ਤੁਸੀਂ ਸਟਾਰਟਅਪਸ ਨੂੰ ਬਹੁਤ ਜ਼ਿਆਦਾ ਰਿਕਮੈਂਡ ਕਰ ਰਹੇ ਹੋ, ਨਾਲੇ ਉਹਨਾਂ ਨੂੰ ਹੌਸਲਾ ਉਤਸ਼ਾਹੀ ਕਰ ਰਹੇ ਹੋ ਜੀ ਉਹਨਾਂ ਦੀ।
ਬਿਲਕੁਲ ਜੀ,
ਤੇ ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਸਟਾਰਟਅਪਸ ਦਾ ਹਲੇ ਬੂਮ ਥੋੜਾ ਆਇਆ ਨਹੀਂ ਹੈ ਜੀ, ਪਰ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਟਾਰਟਅਪਸ ਹੋਰ ਬਥੇਰੇ ਆਉਣਗੇ ਜੀ, ਹੋਰ ਬਹੁਤ ਆਉਣਗੇ।
ਹਾਂ, ਤੁਹਾਡੇ ਵਰਗੇ ਨੌਜਵਾਨ ਇਸ ਤਰ੍ਹਾਂ ਪ੍ਰਯਾਸ ਕਰਨਗੇ ਤੇ ਸਾਡੇ ਵਰਗੇ ਸਹਿਯੋਗ ਕਰਨਗੇ, ਬਿਲਕੁਲ ਸਾਰਿਆਂ ਦਾ ਸਟਾਰਟਅਪ ਸ਼ੁਰੂ ਹੋਏਗਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਾਡੇ ਲਈ ਥੋੜਾ ਟਾਈਮ ਕੱਢਿਆ ਜੀ।
Thank you ਜੀ, Thank you ਜੀ। ਆਯੂਸ਼ ਜੀ, ਮੈਂ ਅੱਧੀ ਕੁ ਤਾਂ ਪਲੇਟ ਖਾ ਲਈ ਹੈ ਤੇ ਮੈਨੂੰ ਆਪਾਂ ਰੱਖ ਕੇ ਫਿਰ ਗੱਲਬਾਤ ਕਰੀਏ।
ਹਾਂਜੀ
ਮੈਨੂੰ ਇਹ ਦੱਸੋ ਕਿ ਇਹ ਆਈਡੀਆ ਕਿਵੇਂ ਆਇਆ ਪਹਿਲਾਂ ਤਾਂ?
ਬਿਲਕੁਲ ਜੀ, ਇਹ ਆਈਡੀਆ ਆਇਆ ਜੀ ਮੇਰੇ ਕਜ਼ਨ ਬ੍ਰਦਰ ਤੋਂ।
ਜੀ
ਮੇਰੀ ਬੂਆ ਜੀ ਦਾ ਲੜਕਾ ਹੈ, ਲਗਭਗ ਮੇਰੀ ਉਮਰ ਦਾ ਹੀ ਹੈ ਜੀ, ਮੇਰੀ ਉਮਰ ਹੁਣ ਪੱਚੀ ਸਾਲ ਹੋ ਚੁੱਕੀ ਹੈ ਜੀ।
ਠੀਕ ਹੈ ਜੀ,
ਤੇ ਉਹ ਆਪਣੀ ਮੰਮੀ ਯਾਨੀ ਕਿ ਮੇਰੀ ਬੂਆ ਦੇ ਹੱਥੋਂ ਅੱਜ ਤੱਕ ਪੰਜੀਰੀ ਨਹੀਂ ਖਾਧੀ ਉਹਨੇ ਆਪਣੇ ਪੂਰੇ ਲਾਈਫ ਦੇ ਵਿੱਚ।
ਠੀਕ ਹੈ,
ਉਹ ਆਪਣੀ ਮਾਮੀ ਦੇ ਹੱਥ ਯਾਨੀ ਕਿ ਮੇਰੀ ਮੰਮੀ ਦੇ ਹੱਥ ਦੀ ਪੰਜੀਰੀ ਹੀ ਹਮੇਸ਼ਾ ਖਾਂਦਾ, ਕਿਉਂਕਿ ਉਹਨੂੰ ਇਹ ਵਾਲਾ ਸਵਾਦ ਕਦੇ ਮਿਲਿਆ ਹੀ ਨਹੀਂ ਉੱਥੇ।
ਠੀਕ ਹੈ ਜੀ, ਠੀਕ ਹੈ,
ਉਹ ਜਦੋਂ ਵੀ ਇੱਥੇ ਆਏਗਾ ਸਾਡੇ ਘਰ ਦੇ ਵਿੱਚ, ਉਹਦੀ ਇੱਕੋ ਰਿਕੁਐਸਟ ਹੁੰਦੀ ਹੈ ਕਿ ਮਾਮੀ ਪੰਜੀਰੀ ਜ਼ਰੂਰ ਬਣਾਓ।
ਕੀ ਬਾਤ ਹੈ ਜੀ।
ਤੇ ਇਹ ਆਈਡੀਆ ਉੱਥੋਂ ਹੀ ਆਇਆ ਕਿ ਜੇ ਉਹਨੂੰ ਸਵਾਦ ਲੱਗ ਸਕਦੀ ਹੈ, ਉਹ ਆਪਣੀ ਮਾਂ ਦੀ ਹੱਥ ਦੀ ਬਣੀ ਚੀਜ਼ ਨੂੰ ਛੱਡ ਕੇ ਜੇ ਮੇਰੇ ਮਾਂ ਦੀ ਹੱਥ ਦੀ ਚੀਜ਼ ਖਾ ਰਿਹਾ ਹੈ, ਹਾਲਾਂਕਿ ਮਾਮੀ ਉਹ ਵੀ ਮਾਂ ਹੀ ਹੈ ਇੱਕ, ਤੇ ਜੇ ਉਹਨਾਂ ਦੇ ਹੱਥ ਦੀ ਪੰਜੀਰੀ ਉਹਨੂੰ ਸਵਾਦ ਲੱਗ ਰਹੀ ਹੈ ਤਾਂ ਸਾਨੂੰ ਤਾਂ ਵੈਸੇ ਹੀ ਜੀ ਬਹੁਤ ਬਚਪਨ ਤੋਂ ਹੀ ਸਵਾਦ ਲੱਗ ਰਹੀ ਹੈ।
ਬਿਲਕੁਲ।
ਮੇਰੀ ਮੰਮੀ ਤਾਂ ਵੈਸੇ ਹੀ ਬਣਾਉਂਦੇ ਹੀ ਪਏ ਇੰਨੇ ਸਾਲਾਂ ਤੋਂ।
ਮੈਨੂੰ ਵੀ ਬਹੁਤ ਸਵਾਦ ਲੱਗੀ ਤੇ ਮੈਨੂੰ ਲੱਗਦਾ ਪਹਿਲਾ ਆਰਡਰ ਮੈਂ ਦੇ ਕੇ ਜਾਊਂਗਾ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਉਸ ਤੋਂ ਬਾਅਦ ਇੱਥੋਂ ਹੀ ਆਈਡੀਆ ਆਇਆ ਕਿ ਜੇ ਸਾਨੂੰ ਸਵਾਦ ਲੱਗ ਰਹੀ ਹੈ, ਕਜ਼ਨ ਬ੍ਰਦਰ ਨੂੰ ਸਵਾਦ ਲੱਗ ਰਹੀ ਹੈ, ਹੋਰ ਸਾਡੇ ਕਜ਼ਨਸ ਨੂੰ ਸਵਾਦ ਲੱਗ ਰਹੀ ਹੈ, ਤਾਂ ਆਪਾਂ ਇਹ ਸਵਾਦ ਪੂਰੇ ਤੇ ਪੂਰੇ ਇੰਡੀਆ ਦੇ ਵਿੱਚ, ਵਰਲਡ ਦੇ ਵਿੱਚ ਜ਼ਰੂਰ ਦਈਏ, ਤਾਂ ਕਿ ਉਹਨਾਂ ਨੂੰ ਵੀ ਮਾਂ ਦੇ ਹੱਥ ਦਾ ਸਵਾਦ ਬਿਲਕੁਲ ਜ਼ਰੂਰ ਮਿਲੇ ਜੀ।
ਬਿਲਕੁਲ ਜੀ, ਬਹੁਤ ਵਧੀਆ ਗੱਲ ਹੈ। ਤੇ ਦੋਸਤੋ ਦੇਖੋ, ਇਹਨਾਂ ਨੇ ਲਿਖਿਆ ਹੀ ਬਹੁਤ ਸੋਹਣਾ ਹੈ, ਫਰੋਮ your ਮੋਮ ਹੈ ਜੀ। ਬਹੁਤ ਵਧੀਆ ਗੱਲ ਹੈ ਕਿ ਮਾਤਾ ਦੇ ਹੱਥਾਂ ਦੀ ਬਣੀ ਹੋਈ ਹੈ। ਆਪਾਂ ਵੀਡੀਓ ਵਿਖਾਵਾਂਗੇ ਬਣਦੀ ਕਿਵੇਂ, ਪ੍ਰੀਪਰੇਸ਼ਨ ਵੀ ਸਾਰੀ ਚੈੱਕ ਕਰਾਵਾਂਗੇ ਤੁਹਾਨੂੰ, ਤੇ ਆਪਾਂ ਹੋਰ ਗੱਲਬਾਤ ਦਾ ਜਿਹੜਾ ਸਿਲਸਿਲਾ ਹੈ ਉਹ ਵੀ ਜਾਰੀ ਰੱਖਾਂਗੇ। ਆਯੁਸ਼ ਜੀ ਤੋਂ ਪੁੱਛਾਂਗੇ ਕਿ ਆਈਡੀਆ ਤੋਂ ਬਾਅਦ ਇਹਨੂੰ ਸਟਾਰਟਅਪ ਕਰਨ ਲੱਗਿਆ ਕਿੰਨਾ ਕੁ ਟਾਈਮ ਲੱਗਿਆ ਤੇ ਹੁਣ ਜਿਹੜਾ ਪੰਜੀਰੀ ਤੁਸੀਂ ਕਿਵੇਂ ਲੈ ਸਕਦੇ ਹੋ?
ਬਿਲਕੁਲ ਜੀ, ਸਟਾਰਟ ਕਰਨ ਲੱਗਿਆ ਜੀ ਮੈਂ ਤੁਹਾਨੂੰ ਦੱਸੂਗਾ ਜੀ, ਪਹਿਲੀ ਗੱਲ ਤਾਂ ਹੌਸਲਾ ਹੋਣਾ ਚਾਹੀਦਾ ਸਟਾਰਟ ਕਰਨ ਦਾ। ਕੁਝ ਵੀ ਸਟਾਰਟ ਹੋਣ ਨੂੰ ਇੱਕ ਦਿਨ 'ਚ ਵੀ ਕੋਈ ਸਟਾਰਟਅਪ ਹੋ ਸਕਦਾ ਹੈ, ਹੋਣ ਨੂੰ ਜੇ ਆਪਾਂ ਸੋਚਦੇ ਰਹੀਏ ਤਾਂ ਸ਼ਾਇਦ ਇੱਕ ਸਾਲ ਵੀ ਲੰਘ ਜਾਂਦਾ ਹੈ, ਪਰ ਸਟਾਰਟਅਪ ਨਹੀਂ ਕਰ ਪਾਉਂਦੇ।
ਬਿਲਕੁਲ
ਇਹ ਸਟਾਰਟਅਪ ਮੈਂ ਸ਼ਾਇਦ ਪੰਜ ਦਿਨਾਂ ਦੇ ਵਿੱਚ ਪੂਰਾ ਆਈਡੀਆ ਸੋਚ ਕੇ, ਪੈਕੇਜਿੰਗ ਸੋਚ ਕੇ, ਹਰ ਚੀਜ਼ ਸੋਚ ਕੇ ਸਟਾਰਟ ਕੀਤਾ ਜੀ। ਚਾਰ ਤੋਂ ਪੰਜ ਦਿਨ ਦਾ ਸਮਾਂ ਲੱਗਿਆ। ਦੂਜਾ, ਜਿਵੇਂ ਕਿ ਸਰ ਨੇ ਤੁਹਾਨੂੰ ਦੱਸਿਆ ਵੀ ਇਹਦਾ ਨਾਮ ਆਪਾਂ ਰੱਖਿਆ ਫਰੋਮ your ਮੋਮ, ਤਾਂ ਕਿ ਜੋ ਵੀ ਇਹ ਆਰਡਰ ਕਰੇ ਪਹਿਲਾਂ ਤੁਹਾਨੂੰ ਇੱਕ ਕਨੈਕਸ਼ਨ ਫੀਲ ਹੋਵੇ ਕਿ ਹਾਂ, ਇਹ ਮੇਰੀ ਮਾਂ ਦੇ ਵੱਲੋਂ ਹੀ ਮੇਰੇ ਘਰੇ ਪਹੁੰਚੀ ਹੈ, ਕਿਉਂਕਿ ਉਹ ਕਨੈਕਸ਼ਨ ਫੀਲ ਹੋਣਾ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪੰਜੀਰੀ ਸ਼ਾਇਦ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ ਵੀ ਮਿਲ ਜੇਗੀ, ਪਰ ਮਾਂ ਦੇ ਹੱਥ ਦੀ ਪੰਜੀਰੀ ਸ਼ਾਇਦ ਨਹੀਂ ਮਿਲੇਗੀ।
ਬਿਲਕੁਲ। ਬਿਲਕੁਲ ਨਹੀਂ ਮਿਲੇਗਾ।
ਤਾਂ ਇਹਦਾ ਨਾਮ ਵੀ ਉੱਥੇ ਹੀ ਰੱਖਿਆ ਜੀ ਕਿ ਮੇਰੀ ਮਾਂ ਦੇ ਨਾਮ ਤੋਂ ਹੀ ਹੈ ਕਿ ਫਰੋਮ your ਮੋਮ, ਤੁਹਾਡੀ ਮੰਮੀ ਨੇ ਹੀ ਬਣਾਈ ਹੈ, ਸੇਮ ਉੱਦਾਂ ਹੀ ਬਣਾਈ ਹੈ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਦਿੰਦੀ ਹੈ। ਤੇ ਮੇਨ ਰੀਜ਼ਨ ਮਾਂ ਨੇ ਮਾਂ ਨੇ ਹੀ ਕਿਉਂ ਬਣਾਈ ਹੈ, ਮੈਂ ਕਿਉਂ ਨਹੀਂ ਬਣਾਈ, ਕਿਉਂਕਿ ਮਾਂ ਆਪਣੇ ਬੱਚੇ ਨੂੰ ਕਦੇ ਵੀ ਕੋਈ ਗਲਤ ਚੀਜ਼ ਨਹੀਂ ਦੇਗੀ ਖਾਣ ਵਾਸਤੇ।
ਬਿਲਕੁਲ ਬਿਲਕੁਲ। ਤੇ ਨਾਲੇ ਦੋਸਤੋ ਇਹ ਵੀ ਦੱਸ ਦਿਆਂ ਕਿ ਇਹ ਸਾਰਾ ਸਟਾਰਟਅਪ ਜਿਹੜਾ ਘਰ ਤੋਂ ਸ਼ੁਰੂ ਹੋਇਆ, ਆਯੁਸ਼ ਜੀ ਨੇ ਘਰੋਂ ਸ਼ੁਰੂ ਕੀਤਾ ਤੇ ਤੁਸੀਂ ਜਿਵੇਂ ਜਿਵੇਂ ਹੌਸਲਾ ਦਿੰਦੇ ਜਾਓਗੇ ਅੱਗੇ ਵਧਦੇ ਚਲੇ ਜਾਣਗੇ। ਵੀਡੀਓ ਨੂੰ ਦੋਸਤੋ ਸ਼ੇਅਰ ਕਰਿਆ ਜੇ। ਮੋਬਾਈਲ ਨੰਬਰ ਜਿਹੜੇ ਆ ਆਪਾਂ ਇਹਨਾਂ ਦੇ ਸਕਰੀਨ ਉੱਪਰ ਦੇ ਦਿਆਂਗੇ, ਤੁਸੀਂ ਆਰਡਰ ਵਾਸਤੇ ਜਿਹੜਾ ਮੋਬਾਈਲ ਨੰਬਰ ਉੱਪਰ ਸੰਪਰਕ ਕਰ ਸਕਦੇ ਹੋ। ਹੋਮ ਡਿਲੀਵਰੀ ਵੀ ਹੈਗੀ ਹੈ, ਉਹਦੇ ਵਾਸਤੇ ਵੀ ਆਪਾਂ ਅੱਗੇ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਜਾਣੋ ਕਿ ਇਸ ਪੰਜੀਰੀ ਦੇ ਵਿੱਚ ਹੈਗਾ ਕੀ ਕੁਛ ਹੈ।
ਜੀ। ਸਾਰਿਆਂ ਨਾਲੋਂ ਪਹਿਲਾਂ ਮੇਨ ਜਿਹੜੀ ਚੀਜ਼ ਪੰਜੀਰੀ ਨੂੰ ਟੇਸਟੀ ਬਣਾਉਂਦੀ ਹੈ ਉਹ ਹੈ ਦੇਸੀ ਘਿਓ।
ਬਿਲਕੁਲ ਜੀ,
ਦੂਜੀ ਜਿਹੜੀ ਟੇਸਟੀ ਚੀਜ਼ ਬਣਾਉਂਦੀ ਹੈ ਉਹ ਹੈ ਬਣਾਉਣ ਵਾਲੇ ਦਾ ਪਿਆਰ।
ਬਿਲਕੁਲ।
ਇਹ ਦੋ ਚੀਜ਼ਾਂ ਹੈ ਜਿਹੜੀਆਂ ਕੋਈ ਵੀ ਚੀਜ਼ ਆਪਾਂ ਬਣਾਈ ਤਾਂ ਉਹ ਚੀਜ਼ ਟੇਸਟੀ ਬਣੇਗੀ ਹੀ ਬਣੇਗੀ।
ਬਿਲਕੁਲ।
ਪੰਜਾਬ ਦੇ ਵਿੱਚ ਆਪਾਂ ਦੇਖੀਏ ਸਰ ਤਾਂ ਦੇਸੀ ਘਿਓ ਵੈਸੇ ਹੀ ਹਰ ਬੰਦਾ ਪੰਜਾਬੀ, ਪੰਜਾਬੀ ਮਤਲਬ ਦੇਸੀ ਘਿਓ।
ਬਿਲਕੁਲ ਬਿਲਕੁਲ। ਆਪਾਂ ਤਾਂ ਗਰਮੀਆਂ 'ਚ ਵੀ ਖਾਂਦੇ ਹਾਂ ਜੀ,
ਬਿਲਕੁਲ ਜੀ ਬਿਲਕੁਲ, ਗਰਮੀਆਂ ਸਰਦੀਆਂ ਹਰ ਹਰ ਮੌਸਮ ਦੇ ਵਿੱਚ ਆਪਾਂ ਜੀ ਬਿਲਕੁਲ ਬਿਲਕੁਲ ਬਿਲਕੁਲ
ਸਰਦੀ ਤਾਂ ਸਾਰੇ ਖਾਂਦੇ, ਆਪਾਂ ਤਾਂ ਗਰਮੀ ਵੀ ਖਾਂਦੇ ਹਾਂ ਪੰਜਾਬੀ ਲੋਕ, ਮੱਖਣ ਤੇ ਘਿਓ ਬਿਨਾਂ ਗੱਲ ਨਹੀਂ ਹੁੰਦੀ।
ਬਿਲਕੁਲ ਜੀ, ਪੰਜਾਬੀ ਨਹੀਂ ਹੈਗਾ ਜੇ ਬੰਦਾ ਦੇਸੀ ਘਿਓ ਤੇ ਮੱਖਣ ਨਾ ਖਾਵੇ।
ਬਿਲਕੁਲ।
ਤੇ ਸਾਰਿਆਂ ਨਾਲੋਂ ਮੇਨ ਚੀਜ਼ ਦੇਸੀ ਘਿਓ, ਦੂਜਾ ਮਾਂ ਦਾ ਹੱਥ ਦਾ ਪਿਆਰ। ਉਸ ਤੋਂ ਇਲਾਵਾ ਇਹਦੇ ਵਿੱਚ ਬਹੁਤ ਸਾਰੀ ਚੀਜ਼ਾਂ ਪਾਈਆਂ ਜੀ।
ਜਿਹੜੀਆਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਐਨਰਜੀ ਦਿੰਦੀਆਂ ਖਾਣ ਤੋਂ ਬਾਅਦ, ਆਪਣੇ ਸਰੀਰ ਦੇ ਵਿੱਚ ਕਾਫੀ ਸਾਰੀ ਚੀਜ਼ਾਂ 'ਚ ਹੈਲਪ ਕਰਦੀ। ਜਿਵੇਂ ਕਿਸੇ ਨੂੰ ਜੁਆਇੰਟਸ ਦੇ ਵਿੱਚ ਪੇਨ ਹੁੰਦਾ ਹੈ, ਉਹ ਉਹਨੂੰ ਵੀ ਇਹ ਰਿਕਵਰ ਕਰਦਾ ਥੋੜ੍ਹਾ, ਕਿਉਂਕਿ ਇਹਦੇ ਵਿੱਚ ਡਰਾਈ ਫਰੂਟਸ ਬਹੁਤ ਸਾਰੇ ਹੈ। ਮਖਾਣੇ ਜਿਹਨੂੰ ਆਪਾਂ ਅੱਜ ਕੱਲ੍ਹ ਕਹਿ ਦਿੰਦੇ, ਅੱਜ ਕੱਲ੍ਹ ਬਹੁਤ ਜ਼ਿਆਦਾ ਫੇਮਸ ਹੋ ਚੁੱਕੇ।
ਟ੍ਰੈਂਡੀ ਟ੍ਰੈਂਡੀ ਹੋ ਗਿਆ ਜੀ। ਪਹਿਲਾਂ ਲੋਕਾਂ ਨੂੰ ਮਖਾਣੇ ਬਾਰੇ ਪਤਾ ਨਹੀਂ ਸੀਗਾ, ਹੁਣ ਟ੍ਰੈਂਡੀ ਹੋ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮਖਾਣੇ ਦੇ ਨਾਮ ਤੋਂ ਸ਼ਾਇਦ ਅੱਜ ਕੱਲ੍ਹ ਦੇ ਜਨਰੇਸ਼ਨ ਘੱਟ ਜਾਣਦੀ ਹੈ ਜੀ, ਬਟ ਫੌਕਸ ਨਟਸ ਦੇ ਨਾਮ ਤੇ ਅੱਜ ਕੱਲ੍ਹ ਜ਼ਿਆਦਾ ਜਾਣਦੇ ਆ।
ਬਿਲਕੁਲ
ਪਰ ਇਹ ਮਖਾਣੇ ਸ਼ਾਇਦ ਸਦੀਆਂ ਤੋਂ ਹੀ ਜਿਹੜੇ ਆ ਪੰਜੀਰੀ ਦੇ ਵਿੱਚ ਪੈਂਦੇ ਆ ਰਹੇ ਆ, ਬਟ ਅੱਜ ਸੋਸ਼ਲ ਮੀਡੀਆ ਦੇ ਥਰੂ ਹੀ ਇਹ ਜੋ ਹੈ ਕਿ ਇਹ ਚੀਜ਼ ਫੇਮਸ ਹੋ ਰਹੀ ਹੈ।
ਬਿਲਕੁਲ
ਮਖਾਣੇ ਹੈ, ਡਰਾਈ ਫਰੂਟਸ ਹੈ ਜੀ, ਇਹਦੇ ਵਿੱਚ ਅਜਵਾਇਨ ਹੈ ਤਾਂ ਕਿ ਕਿਸੇ ਨੂੰ ਡਾਈਜੈਸ਼ਨ ਦੇ ਵਿੱਚ ਪ੍ਰੋਬਲਮ ਨਾ ਆਵੇ, ਸੌਂਫ ਹੈ ਜੀ ਤਾਂ ਕਿ ਥੋੜ੍ਹਾ ਜਿਹਾ ਠੰਡਕ ਵੀ ਦੇਵੇ ਉਹ ਚੀਜ਼ ਆਪਣੇ ਸਰੀਰ ਦੇ ਵਿੱਚ।
ਬਿਲਕੁਲ। ਸਰ, ਇਹ ਵਾਲੀ ਜਿਹੜੀ ਪੰਜੀਰੀ ਹੈ, ਵੈਸੇ ਜਦੋਂ ਪੰਜੀਰੀ ਦੀ ਗੱਲ ਆਉਂਦੀ ਹੈ ਤਾਂ ਲੋਕੀ ਡਿਲੀਵਰੀ ਵਾਲੀ ਵੂਮਨ ਵਾਲੀ ਸੋਚ ਆ ਜਾਂਦੀ ਹੈ ਵੀ ਉਹਨਾਂ ਨੂੰ ਪੰਜੀਰੀ ਪਹਿਲਾਂ ਦਿੱਤੀ ਜਾਂਦੀ ਹੈ।
ਹਾਂਜੀ,
ਵੈਸੇ ਸਰਦੀਆਂ 'ਚ ਹਰ ਘਰ ਦੇ ਵਿੱਚ ਯੂਜ਼ ਕੀਤਾ, ਹਰ ਬੰਦਾ ਖਾ ਲੈਂਦਾ ਜੀ। ਤਾਂ ਇਹ ਪੰਜੀਰੀ ਨੂੰ ਕੌਣ ਕੌਣ ਯੂਜ਼ ਕਰ ਸਕਦਾ ਹੈ?
ਬਿਲਕੁਲ, ਬਹੁਤ ਵਧੀਆ ਸਵਾਲ ਹੈ ਜੀ, ਕਿਉਂਕਿ ਇਹ ਸਵਾਲ ਸਾਨੂੰ ਵੀ ਬੜਾ ਆਉਂਦਾ ਹੈ ਕਿ ਸਰਦੀਆਂ ਦੇ ਵਿੱਚ ਖਾਣ ਵਾਲੀ ਚੀਜ਼ ਹੈ ਜੀ, ਆਪਾਂ ਗਰਮੀਆਂ 'ਚ ਕਿਉਂ ਸ਼ੁਰੂ ਕੀਤੀ ਹੈ ਜਾਂ ਆਪਣੇ ਬਰਸਾਤ ਦੇ ਮੌਸਮ 'ਚ ਕਿਵੇਂ ਸ਼ੁਰੂ ਕੀਤੀ ਹੈ, ਹਾਲੇ ਤਾਂ ਗਰਮੀ ਬਹੁਤ ਹੈ ਜੀ। ਬਟ ਮੇਰਾ ਪਹਿਲੀ ਗੱਲ ਤਾਂ ਕਹਿਣਾ ਸਾਰਿਆਂ ਨੂੰ ਇਹ ਹੈ ਜੀ, ਇਹ ਇੱਕ ਆਮ ਪੰਜੀਰੀ ਹੈ, ਕੋਈ ਵੀ ਖਾ ਸਕਦਾ ਹੈ। ਆਮ ਹੈ ਲੇਕਿਨ ਫਿਰ ਵੀ ਖਾਸ ਹੈ ਕਿਉਂਕਿ ਮਾਂ ਨੇ ਬਣਾਈ ਹੈ।
ਬਿਲਕੁਲ।
ਖਾ ਹਰ ਕੋਈ ਸਕਦਾ ਹੈ ਜੀ, ਗਰਮੀ ਨਹੀਂ ਕਰਦੀ ਹੈ ਜ਼ਿਆਦਾ। ਜਿਹੜੀ ਗੱਲ ਹੈ ਡਿਲੀਵਰੀ ਤੋਂ ਬਾਅਦ ਵਿਮਨ ਜਿਹੜੀ ਖਾਂਦੀਆਂ ਹੈ ਪੰਜੀਰੀ, ਉਹਨਾਂ ਵਾਸਤੇ ਆਪਾਂ ਸਪੈਸ਼ਲ ਇਹਦੇ ਵਿੱਚ ਕੁਝ ਚੀਜ਼ਾਂ ਪਾਉਂਦੇ ਹਾਂ ਜਿਹੜੀਆਂ ਉਹਨਾਂ ਨੂੰ ਹੈਲਪ ਕਰਦੀ ਹੈ, ਜਿਵੇਂ ਕਿ ਕਮਰ ਕਸ ਹੈ, ਖਸਖਸ ਹੈ, ਇਹ ਸਾਰੀ ਚੀਜ਼ਾਂ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਬਿਲਕੁਲ।
ਤਾਂ ਇਹ ਆਪਾਂ ਸਪੈਸ਼ਲੀ ਉਹਨਾਂ ਵਾਸਤੇ ਬਣਾ ਵੀ ਸਕਦੇ ਹਾਂ ਜਦੋਂ ਕਿਸੇ ਨੂੰ ਰਿਕੁਆਇਰਮੈਂਟ ਹੈ ਉਸ ਹਿਸਾਬ ਦੀ। ਜਿਵੇਂ ਆਪਾਂ ਕਹਿੰਦੇ ਹਾਂ ਜੀ, ਇੱਕ ਮਾਂ ਜਦੋਂ ਜਨਮ ਦਿੰਦੀ ਹੈ ਤਾਂ ਉਹਦਾ ਵੀ ਇੱਕ ਦੂਜਾ ਜਨਮ ਹੁੰਦਾ ਹੈ, ਤੇ ਉਸ ਟਾਈਮ ਦੇ ਵਿੱਚ ਉਹਨੂੰ ਇਹ ਜਿਹੀ ਚੀਜ਼ਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਬਿਲਕੁਲ ਜੀ,
ਤਾਂ ਉਹ ਸਪੈਸ਼ਲ ਚੀਜ਼ਾਂ ਉਹਨਾਂ ਦੇ ਵਿੱਚ ਆਪਾਂ ਜ਼ਰੂਰ ਪਾਉਂਦੇ ਹਾਂ ਤਾਂ ਕਿ ਉਹ ਮਾਂ ਦੇ ਜਿਹੜੀ ਹੈਲਥ ਨੂੰ ਜ਼ਰੂਰ ਰਿਕਵਰ ਕਰੇ ਉਸ ਫੇਸ 'ਚੋਂ। ਜਿਵੇਂ ਕਿ ਇਹਦੇ ਵਿੱਚ ਕਮਰ ਕਸ ਪੈਂਦੀ ਹੈ ਸਪੈਸ਼ਲ ਉਸ ਟਾਈਮ ਤੇ, ਖਸਖਸ ਪੈਂਦੀ ਹੈ ਉਸ ਟਾਈਮ ਤੇ, ਤਾਂ ਇਹ ਚੀਜ਼ਾਂ ਆਪਾਂ ਉਦੋਂ ਜ਼ਿਆਦਾ ਪ੍ਰੈਫਰ ਕਰਦੇ ਹਾਂ ਤੇ ਉਦੋਂ ਉਹਨਾਂ ਨੂੰ ਦਿੱਤੀ ਜਾਂਦੀ ਹੈ। ਬਾਕੀ ਇਹ ਪੰਜੀਰੀ ਕੋਈ ਵੀ ਮੌਸਮ ਦੇ ਵਿੱਚ ਤੁਸੀਂ ਖਾ ਸਕਦੇ ਹੋ, ਕੋਈ ਤੁਹਾਨੂੰ ਇਹਦੇ 'ਚ ਇਸ਼ੂ ਨਹੀਂ ਆਏਗਾ।
ਬਿਲਕੁਲ। ਫਿਰ ਤਾਂ ਸਰ ਗੱਲ ਇਹ ਹੋਊਗੀ ਕਿ ਬਹੁਤ ਜ਼ਿਆਦਾ ਐਨਰਜੀ ਦਿੰਦੀ ਹੈ, ਤਾਂ ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਸਵੇਰੇ ਸਵੇਰੇ ਜਿਹਨੇ ਨਾਸ਼ਤਾ ਨਾ ਮਿਲੇ ਜਾਂ ਜਿਹਨੂੰ ਨਾਸ਼ਤਾ ਨਾ ਕਰਨਾ ਹੋਵੇ, ਹੈ ਨਾ ਜੀ, ਰੋਟੀਆਂ ਵਗੈਰਾ ਜਾਂ ਪਰੌਂਠੇ ਵਾਲਾ, ਤਾਂ ਇਹ ਇਹਦੇ ਨਾਲ ਨਾਸ਼ਤਾ ਕਰ ਸਕਦਾ ਜੀ।
ਬਿਲਕੁਲ ਜੀ, ਇੱਧਰੋਂ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਸਕੂਲ ਜਾਂਦਾ ਸੀ, ਤਾਂ ਕਈ ਮੇਰੇ ਮੰਮਾ ਵੀ ਐਕਚੁਅਲੀ, ਮੇਰੀ ਮੰਮਾ ਜੋ ਉਹ ਟੀਚ ਕਰਦੇ ਆ, ਤਾਂ ਸ਼ਾਇਦ ਇਹ ਗੱਲ ਸਾਰੇ ਟੀਚਰਸ ਰਿਲੇਟ ਕਰਨਗੇ, ਜਦੋਂ ਉਹਨਾਂ ਨੂੰ ਸਵੇਰੇ ਸਕੂਲ ਜਾਣਾ ਹੁੰਦਾ ਨਾਲ ਤਾਂ ਉਹਨਾਂ ਨੂੰ ਟਾਈਮ ਬਹੁਤ ਘੱਟ ਹੁੰਦਾ ਜੀ ਉਹਨਾਂ ਕੋਲ।
ਠੀਕ। ਬਿਲਕੁਲ ਜੀ।
ਤਾਂ ਕਈ ਵਾਰੀ ਮੇਰੇ ਘਰ ਵੀ ਹੁੰਦਾ ਸੀ ਵੀ ਸਵੇਰੇ ਨਾਸ਼ਤਾ ਨਹੀਂ ਬਣਿਆ, ਤਾਂ ਉਦੋਂ ਬੈਸਟ ਚੀਜ਼ ਸੀ ਪੰਜੀਰੀ ਘਰੇ ਪਈ ਹੈ, ਇੱਕ ਨਾਲ ਦੁੱਧ ਦਾ ਗਲਾਸ ਜਾਂ ਚਾਹ ਦਾ ਗਲਾਸ, ਚਾਹ ਦਾ ਕੱਪ ਆਪਾਂ ਜਿਵੇਂ ਪੀਂਦੇ ਹਾਂ ਜੀ, ਨਾਲ ਇੱਕ ਪੰਜੀਰੀ ਦੀ ਕਟੋਰੀ, ਤੇ ਉਹ ਜਿਹੜੀ ਚੀਜ਼ ਹੈ ਨਾ, ਉਹ ਤੁਹਾਨੂੰ ਸ਼ਾਇਦ ਨਹੀਂ ਤਾਂ ਤਿੰਨ ਤੋਂ ਚਾਰ ਘੰਟੇ ਤੁਹਾਨੂੰ ਫੁੱਲ ਰੱਖਦੀ ਹੈ, ਤੁਹਾਨੂੰ ਭੁੱਖ ਲੱਗਣ ਨਹੀਂ ਦਿੰਦੀ।
ਹੂੰ ਬਿਲਕੁਲ
ਇੰਨੀ ਕੁ ਫੀਲਿੰਗ ਹੁੰਦੀ ਹੈ ਇਹ ਚੀਜ਼ ਤਾਂ ਕਿ ਤੁਹਾਨੂੰ ਭੁੱਖ ਨਾ ਲੱਗੇ, ਤੁਹਾਨੂੰ ਐਨਰਜੀ ਦੇਵੇ ਸਾਰੀ ਦਿਨ ਦੇ ਵਿੱਚ। ਬੱਚਿਆਂ ਨੂੰ ਤਾਂ ਜੀ ਦੇਖੋ ਵੈਸੇ ਹੀ ਜ਼ਰੂਰਤ ਬਹੁਤ ਹੁੰਦੀ ਹੈ, ਕਿਉਂਕਿ ਉਹ ਹਲੇ ਵੱਧ ਰਹੇ ਹੁੰਦੇ ਆ, ਗਰੋਥ ਏਜ ਹੁੰਦੀ ਹੈ ਜੀ ਉਹਨਾਂ ਦੀ, ਤੇ ਉਸ ਏਜ ਦੇ ਵਿੱਚ ਉਹਨਾਂ ਨੂੰ ਜੇ ਪੌਸ਼ਟਿਕ ਆਹਾਰ ਮਿਲੇ ਨਾ ਤਾਂ ਉਹ ਸਾਰਿਆਂ ਨਾਲੋਂ ਬੈਸਟ ਹੈ।
ਗਰੋਥ ਏਜ ਹੁੰਦੀ ਹੈ। ਬਿਲਕੁਲ।
ਅੱਜ ਕੱਲ੍ਹ ਉਹੀ ਚੀਜ਼ਾਂ ਜਿਹੜੀਆਂ ਉਹ ਗਾਇਬ ਹੁੰਦੀਆਂ ਜਾ ਰਹੀਆਂ।
ਤੁਸੀਂ ਦੇਖਿਆ ਹੋਣਾ ਵੀ ਛੋਟੇ ਛੋਟੇ ਬੱਚਿਆਂ ਦੇ ਵੀ ਅੱਜ ਕੱਲ੍ਹ ਐਨਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਉਹਦਾ ਮੇਨ ਕਾਰਨ ਆਹੀ ਹੈ ਕਿ ਉਦੋਂ ਪੌਸ਼ਟਿਕ ਤੱਤ ਜਿਹੜੇ ਹੈ ਉਹ ਹੁਣ ਉਹ ਬਚਪਨ 'ਚ ਨਹੀਂ ਮਿਲਦੇ, ਤੇ ਜੇ ਮੰਨ ਲਓ ਇਸ ਤਰ੍ਹਾਂ ਦੇ ਡਰਾਈ ਫਰੂਟ ਜਿਹਦੇ ਵਿੱਚ ਬਹੁਤ ਜ਼ਿਆਦਾ ਹੈਗੇ ਆ, ਤਾਂ ਡਰਾਈ ਫਰੂਟ 'ਚ ਸਾਰੇ ਪੌਸ਼ਟਿਕ ਤੱਤ ਹੁੰਦੇ ਆ ਨਾ ਜੀ, ਤਾਂ ਉਹ ਜੇ ਮਿਲਦੇ ਜਾਣਗੇ ਤਾਂ ਬੱਚਿਆਂ ਦੀ ਨਜ਼ਰ ਵਗੈਰਾ ਵੀ ਠੀਕ ਰਹੇਗੀ ਤੇ ਬੱਚੇ ਹੈਲਦੀ ਵੀ ਰਹਿਣਗੇ ਜੀ।
ਬਿਲਕੁਲ ਜੀ, ਬਿਲਕੁਲ ਜੀ। ਆਪਾਂ ਅੱਜ ਜੇ ਗੱਲ ਕਰੀਏ ਬੱਚਿਆਂ ਦੀ ਤਾਂ ਸਾਰਿਆਂ ਨਾਲੋਂ ਸੌਖਾ ਹੋ ਗਿਆ ਉਹਨਾਂ ਵਾਸਤੇ ਜੀ, ਵੀਹ ਰੁਪਏ ਦਾ ਇੱਕ ਪੈਕੇਟ ਲਿੱਤਾ ਤੇ ਖਾ ਲਿਆ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਉਹ ਚੀਜ਼ ਕੁਝ ਟਾਈਮ ਲਈ ਉਹਨਾਂ ਦਾ ਪੇਟ ਸ਼ਾਇਦ ਭਰ ਦੇ, ਸ਼ਾਇਦ ਅੱਧੇ ਘੰਟੇ ਲਈ, ਇੱਕ ਘੰਟੇ ਲਈ ਸ਼ਾਇਦ, ਲੇਕਿਨ ਜੇ ਕੀ ਉਹਨਾਂ ਨੂੰ ਉਸ ਦੇ ਵਿੱਚ ਕੋਈ ਪੌਸ਼ਟਿਕ ਆਹਾਰ ਮਿਲਿਆ ਹੈ? ਮੇਨ ਸਾਰਿਆਂ ਨਾਲੋਂ ਪਹਿਲਾਂ ਤਾਂ ਪੇਰੈਂਟਸ ਨੂੰ ਹੈ ਰਿਕੁਐਸਟ ਕਿ ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰੋ। ਤੁਸੀਂ ਆਪ ਖਾਓਗੇ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਆਪੇ ਹੀ ਦਿਓਗੇ, ਕਿਉਂਕਿ ਤੁਹਾਨੂੰ ਉਹ ਚੀਜ਼ ਪਤਾ ਲੱਗ ਜਾਏਗੀ ਕਿ ਇਹਦੇ ਵਿੱਚ ਕੀ ਕੀ ਚੀਜ਼ਾਂ ਪਈਆਂ ਤੇ ਉਹਨਾਂ ਦਾ ਬੱਚਿਆਂ ਉੱਪਰ ਕੀ ਵਧੀਆ ਅਸਰ ਪਏਗਾ ਖਾਣ ਤੋਂ ਬਾਅਦ, ਜੋ ਕਿ ਸ਼ਾਇਦ ਉਹ ਪੈਕੇਟ ਅਸਰ ਨਹੀਂ ਕਰ ਰਿਹਾ ਹੈ।
ਬਿਲਕੁਲ। ਬਿਲਕੁਲ।
ਓਬਵੀਅਸਲੀ ਉਹਨਾਂ ਨੇ ਨਹੀਂ ਕਰਨਾ ਜੀ, ਕਿਉਂਕਿ ਉਹਨਾਂ ਦੇ ਵਿੱਚ ਤਲਿਆ ਹੋਇਆ ਸਮਾਨ ਹੈ ਸਾਰਾ, ਪਤਾ ਨਹੀਂ ਅੱਜ ਕੱਲ੍ਹ ਕਿਹੜੇ ਤੇਲ ਦਾ ਯੂਜ਼ ਕਰਦੇ ਆ ਜੀ। ਇਹਦੇ ਵਿੱਚ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਜੀ, ਸ਼ੁੱਧ ਸਿਰਫ ਔਰ ਸਿਰਫ ਦੇਸੀ ਘੀ ਦਾ ਇਸਤੇਮਾਲ ਕੀਤਾ। ਕੋਈ ਵੀ ਆਪਾਂ ਇਹਦੇ ਵਿੱਚ ਕੋਈ ਰਿਫਾਈਨਡ ਕੋਈ ਤੇਲ ਕੁਝ ਵੀ ਨਹੀਂ ਹੈ, ਪਿਓਰ ਦੇਸੀ ਘੀ ਦਾ ਹੀ ਸਿਰਫ ਇਸਤੇਮਾਲ ਕੀਤਾ ਹੈ।
ਬਿਲਕੁਲ ਜੀ। ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ 'ਚ ਪ੍ਰੀਜ਼ਰਵੇਟਿਵ ਯੂਜ਼ ਨਹੀਂ ਹੋ ਰਹੇ, ਜਿਹੜਾ ਕਿ ਪੈਕਟਾਂ ਦੇ ਵਿੱਚ ਹੋ ਰਹੇ ਆ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਪੰਜੀਰੀ ਜੇ ਤੁਸੀਂ ਮੰਨ ਲਓ ਅੱਜ ਆਰਡਰ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਪਹੁੰਚਦੀ ਹੈ। ਤੁਸੀਂ ਅੱਜ ਗਰਮੀਆਂ ਦੇ ਮੌਸਮ ਦੇ ਵਿੱਚ ਜੇ ਮੈਂ ਕਹਾਂ ਤਾਂ ਵੀਹ ਪੰਦਰਾਂ ਤੋਂ ਵੀਹ ਦਿਨ ਆਰਾਮ ਨਾਲ ਤੁਸੀਂ ਇਹਨੂੰ ਸਟੋਰ ਕਰ ਸਕਦੇ ਹੋ ਬਿਨਾਂ ਕਿਸੇ ਫ੍ਰਿਜ ਤੋਂ।
ਬਿਲਕੁਲ।
ਤਾਂ ਇਹ ਸਾਰਿਆਂ ਨਾਲੋਂ ਬੈਸਟ ਚੀਜ਼ ਹੈ ਦੇਸੀ ਚੀਜ਼ਾਂ ਦੀ, ਜਿਨ੍ਹਾਂ ਨੂੰ ਪ੍ਰੀਜ਼ਰਵੇਟਿਵਸ ਦੀ ਲੋੜ ਨਹੀਂ ਪੈਂਦੀ। ਆਹੀ ਜੇ ਗੱਲ ਆਪਾਂ ਕਰੀਏ ਸਰਦੀਆਂ ਦੀ, ਤਾਂ ਆਹੀ ਚੀਜ਼ ਤੁਹਾਡੀ ਆਰਾਮ ਨਾਲ ਇੱਕ ਮਹੀਨਾ ਚੱਲ ਸਕਦੀ ਹੈ।
ਹੂੰ ਬਿਲਕੁਲ। ਤੇ ਦੋਸਤੋ, ਆਯੁਸ਼ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਉਹਨਾਂ ਦੇ ਮੋਬਾਈਲ ਨੰਬਰ ਉੱਪਰ, ਵੈਸੇ ਆਪਾਂ ਸਕਰੀਨ ਉੱਪਰ ਵੀ ਦੇ ਦਿਆਂਗੇ। ਤੇ ਹੁਣ ਆਪਾਂ ਦੋਸਤੋ ਗੱਲਬਾਤ ਕਰਦੇ ਹਾਂ ਮਿੱਠੀ ਰੋਟੀ ਦੀ। ਇਹ ਵੀ ਬਹੁਤ ਸੋਹਣੀ ਆ, ਤੁਸੀਂ ਦੇਖੋ ਪੈਕਿੰਗ ਵੀ ਬਹੁਤ ਸੋਹਣੀ ਆ। ਪਹਿਲੀ ਗੱਲ ਤਾਂ ਪੈਕਿੰਗ ਬਹੁਤ ਸ਼ਾਨਦਾਰ ਹੈਗੀ ਹੈ। ਤਾਂ ਆਪਾਂ ਮਿੱਠੀ ਰੋਟੀ ਬਾਰੇ ਗੱਲਬਾਤ ਕਰਾਂਗੇ ਵੀ ਇਹਦੇ ਵਿੱਚ ਕੀ ਹੈਗਾ, ਕਿਹੜੇ ਕਿਹੜੇ ਲੋਕਾਂ ਵਾਸਤੇ ਬੈਨੀਫਿਟ ਜਿਹੜਾ ਹੈ ਇਹਦਾ ਮਿੱਠੀ ਰੋਟੀ ਦਾ ਰਹਿਣ ਵਾਲਾ ਹੈ ਜੀ।
ਬਿਲਕੁਲ ਜੀ। ਜਿਵੇਂ ਸਾਨੂੰ ਕਈ ਰਿਵਿਊਜ਼ ਆਏ ਜੀ ਕਿ ਸਾਨੂੰ ਸ਼ੂਗਰ ਹੈ, ਜਾਂ ਕਈਆਂ ਨੂੰ ਅੱਜ ਕੱਲ੍ਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਸੋਸ਼ਲ ਮੀਡੀਆ ਦੀ ਗੱਲ ਹੋਈ ਤਾਂ ਚੀਨੀ ਨੂੰ ਲੈ ਕੇ ਕਈ ਬਹੁਤ ਜ਼ਿਆਦਾ ਇਤਰਾਜ਼ ਕਰਦੇ ਆ।
ਜੀ। ਹੂੰ ਹੂੰ
ਹਾਲਾਂਕਿ ਕਰਨਾ ਨਹੀਂ ਚਾਹੀਦਾ, ਇੱਕ ਲਿਮਿਟ ਦੇ ਵਿੱਚ ਹਰ ਚੀਜ਼ ਖਾਓ ਤਾਂ ਹਰ ਚੀਜ਼ ਵਧੀਆ ਹੈ।
ਬਿਲਕੁਲ।
ਲਿਮਿਟ ਤੋਂ ਬਾਹਰ ਤੁਸੀਂ ਕੁਝ ਵੀ ਖਾਓਗੇ, ਆਪਾਂ ਜੇ ਐਗਜ਼ਾਮਪਲ ਦੀ ਲੋਕੀ ਕਹਿੰਦੇ ਜੀ ਪਾਣੀ ਬਹੁਤ ਪੀਣਾ ਹੈ, ਆਪਾਂ ਲਿਮਿਟ ਤੋਂ ਬਾਹਰ ਪਾਣੀ ਵੀ ਪੀਵਾਂਗੇ ਨਾ, ਉਹ ਵੀ ਆਪਣੇ ਲਈ ਹਾਨੀਕਾਰਕ ਹੈ ਜੀ।
ਹੂੰ ਉਹਦਾ ਉਹਦਾ ਵੀ ਨੁਕਸਾਨ।
ਤਾਂ ਸਟਿਲ ਲੋਕਾਂ ਦੀ ਡਿਮਾਂਡ ਸੀ ਤਾਂ ਆਪਾਂ ਗੁੜ ਦੇ ਵਿੱਚ ਇੱਕ ਚੀਜ਼ ਲੈ ਕੇ ਆਏ ਹਾਂ, ਮਿੱਠੀ ਰੋਟੀ। ਇਹ ਵੀ ਪੰਜਾਬ ਦੀ ਬਹੁਤ ਪੁਰਾਣੀ ਆਈਟਮ ਹੈ ਜੀ, ਜਿਨ੍ਹਾਂ ਨੂੰ ਆਪਾਂ ਸ਼ਾਇਦ ਹੀ ਅੱਜ ਕੋਈ ਬਣਾਉਂਦਾ ਜਾਂ ਇਹਦੇ ਵੀ ਵੇਰੀਏਸ਼ਨਸ ਆ ਗਏ, ਕਈ ਲੋਕ ਇਹਨੂੰ ਤਲ ਕੇ ਬਣਾਉਂਦੇ ਆ। ਬਟ ਦਿੱਕਤ ਉਹੀ ਹੈ ਜੀ, ਜਦੋਂ ਆਪਾਂ ਚੀਜ਼ ਨੂੰ ਡੀਪ ਫਰਾਈ ਕਰਤਾ ਤਾਂ ਉਹਦੇ ਵਿੱਚ ਆਪਣੇ ਕੈਲਰੀਜ਼ ਬਹੁਤ ਜ਼ਿਆਦਾ ਇਨਹੈਂਸ ਹੋ ਗਈਆਂ, ਬਹੁਤ ਜ਼ਿਆਦਾ ਵੱਧ ਗਈਆਂ ਉਹਦੇ ਵਿੱਚ। ਉਹ ਆਪਣੇ ਹੈਲਥ ਲਈ ਥੋੜਾ ਜਿਹਾ ਤਾਂ ਸ਼ਾਇਦ ਹਾਨੀਕਾਰਕ ਰਹਿੰਦਾ, ਕਿਉਂਕਿ ਆਪਾਂ ਡੀਪ ਫਰਾਈ ਕਰਤੀ ਉਹ ਚੀਜ਼। ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਜੀ, ਇੱਕ ਤਾਂ ਗੁੜ ਹੈ, ਚੀਨੀ ਦਾ ਜ਼ੀਰੋ ਉਪਯੋਗ ਕੀਤਾ ਗਿਆ, ਸੌਂਫ ਹੈ ਤਾਂ ਕਿ ਥੋੜਾ ਜਿਹਾ ਠੰਡਕ ਦੇਵੇ, ਕਿਉਂਕਿ ਸੌਂਫ ਸਰੀਰ ਨੂੰ ਠੰਡਕ ਜ਼ਰੂਰ ਦਿੰਦਾ ਹੈ ਜੀ। ਗੁੜ ਹੈ, ਸੌਂਫ ਹੈ, ਵਾਈਟ ਤਿਲ ਯੂਜ਼ ਕੀਤੇ ਹੈ ਜੀ। ਦੂਜੀ ਗੱਲ ਇਹ ਹੈ ਕਿ ਇਹਨੂੰ ਆਪਾਂ ਤਲਿਆ ਨਹੀਂ ਹੈ, ਇਹ ਤਵੇ ਦੇ ਉੱਪਰ ਬਣੀ ਹੈ ਤੇ ਬਹੁਤ ਸੌਫਟ ਹੈ। ਕਾਫੀ ਲੋਕ ਤਵੇ ਦੇ ਉੱਪਰ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਦੀ ਜਿਹੜੀ ਰੋਟੀ ਹੈ, ਮਿੱਠੀ ਰੋਟੀ ਜਿਹੜੀ ਹੈ, ਉਹ ਸੌਫਟ ਨਹੀਂ ਬਣਦੀ। ਤਾਂ ਆਪਣੀ ਜਿਹੜੀ ਯੂਐਸਪੀ ਮੇਰੀ ਮੰਮਾ ਦੀ ਇਹੀ ਹੈ ਕਿ ਇਹ ਸੌਫਟ ਜ਼ਰੂਰ ਬਣਦੀ ਹੈ। ਤੁਹਾਨੂੰ ਕਦੇ ਵੀ ਇਹਦੇ 'ਚ ਦਿੱਕਤ ਨਹੀਂ ਆਏਗੀ ਖਾਣ ਵੇਲੇ, ਚਿਊ ਕਰਨ ਵੇਲੇ ਆਰਾਮ ਨਾਲ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਜੇ ਮੈਂ ਤੁਹਾਨੂੰ ਇੱਕ ਸੁਜੈਸ਼ਨ ਦੇਵਾਂ ਜੀ, ਤਾਂ ਇੱਕ ਬੈਸਟ ਕੰਬੀਨੇਸ਼ਨ ਬਣਦਾ ਅੰਬ ਦੇ ਅਚਾਰ ਦਾ।
ਬਿਲਕੁਲ ਜੀ, ਬਿਲਕੁਲ
ਜਿਵੇਂ ਆਪਾਂ ਸਰ ਗੱਲ ਕਰੀਏ ਬੂੰਦੀ ਤੇ ਭੁਜੀਆ, ਇਹ ਸ਼ਾਇਦ ਹੀ ਕੋਈ ਹੋਏਗਾ ਜਿਹਨੂੰ ਇਹ ਕੰਬੀਨੇਸ਼ਨ ਪਸੰਦ ਨਹੀਂ ਹੋਏਗਾ।
ਬਿਲਕੁਲ।
ਉਵੇਂ ਹੀ ਜੇ ਤੁਸੀਂ ਮਿੱਠੀ ਰੋਟੀ ਦੇ ਨਾਲ ਅੰਬ ਦਾ ਅਚਾਰ ਇੱਕ ਵਾਰੀ ਟਰਾਈ ਕਰਕੇ ਦੇਖੋ, ਜੇ ਤੁਹਾਨੂੰ ਇਹ ਕੰਬੀਨੇਸ਼ਨ ਪਸੰਦ ਨਹੀਂ ਆਇਆ ਤਾਂ ਤੁਸੀਂ ਦੱਸਿਆ ਜੋ।
ਨਹੀਂ, ਨਾਲੇ ਇੱਕ ਚੀਜ਼ ਹੋਰ ਹੈ ਸਰ ਕਿ ਅੰਬ ਦਾ ਅਚਾਰ ਹੋਵੇ, ਮਿੱਠੀ ਰੋਟੀ ਹੋਵੇ ਤੇ ਬੰਦਾ ਹੋਵੇ ਸਫ਼ਰ ਤੇ, ਤਾਂ ਗੱਲ ਬਣ ਜਾਂਦੀ ਹੈ, ਢਾਬੇ ਤੇ ਰੁਕਣ ਦੀ ਲੋੜ ਹੀ ਨਹੀਂ ਪੈਂਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਕਿਉਂਕਿ ਇਹ ਇਹ ਵੀ ਗੱਲ ਉਹੀ ਹੈ ਜੀ ਕਿ ਮੀਲ ਦਾ ਰਿਪਲੇਸਮੈਂਟ ਬਣ ਸਕਦੀ ਹੈ।
ਬਿਲਕੁਲ ਬਿਲਕੁਲ।
ਸੇਮ ਉਹੀ ਚੀਜ਼ ਹੈ ਜੀ ਕਿ ਘਰ 'ਚ ਮੰਨ ਲਓ ਕੋਈ ਚੀਜ਼ ਨਹੀਂ ਬਣੀ ਹੈ, ਅੱਜ ਕੱਲ੍ਹ ਮੋਸਟਲੀ ਸਰ ਸਾਰੇ ਮੈਂਬਰ ਪਰਿਵਾਰ ਦੇ ਵਰਕਿੰਗ ਹੁੰਦੇ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਕੋਈ ਘਰੇ ਪਹਿਲਾਂ ਆ ਰਿਹਾ, ਕੋਈ ਲੇਟ ਆ ਰਿਹਾ, ਜਾਂ ਘਰੇ ਆਉਣ ਤੋਂ ਬਾਅਦ ਕਿਸੇ ਦਾ ਮਨ ਨਹੀਂ ਕਰ ਰਿਹਾ ਕੁਝ ਬਣਾਉਣ ਦਾ। ਬਾਹਰੋਂ ਆਪਾਂ ਆਰਡਰ ਤਾਂ ਕਰ ਦਿੰਦੇ ਆ ਜੀ, ਪਰ ਉਸ ਤੋਂ ਬਾਅਦ ਕੁਝ ਕਈਆਂ ਨੂੰ ਆਪਾਂ ਨੂੰ ਰਿਗਰੈਟ ਜ਼ਰੂਰ ਹੁੰਦਾ ਕਿ ਯਾਰ ਆਪਾਂ ਅੱਜ ਫਿਰ ਬਾਹਰ ਦਾ ਖਾ ਲਿਆ।
ਬਿਲਕੁਲ
ਉਹ ਚੀਜ਼ ਇਹ ਪੂਰੀ ਕਰੇਗੀ ਕਿਉਂਕਿ ਇਹ ਘਰ ਦੀ ਹੀ ਬਣੀ ਹੋਈ ਹੈ।
ਬਿਲਕੁਲ।
ਦੂਜੀ ਇਹ ਚੀਜ਼ ਹੈ ਕਿ ਇਹਨੂੰ ਖਾ ਕੇ ਤੁਸੀਂ ਮੰਨ ਲਓ ਇੱਕ ਰੋਟੀ ਵੀ ਖਾਂਦੇ ਆ ਜੀ, ਤਾਂ ਜਿਨ੍ਹਾਂ ਦੀ ਡਾਈਟ ਆਪਾਂ ਕਹਿ ਦਿੰਦੇ ਆ ਜੀ ਦੋ ਜਾਂ ਤਿੰਨ ਰੋਟੀਆਂ ਦੀ ਹੈ ਨਾ, ਉਹ ਇੱਕ ਰੋਟੀ ਪੂਰੀ ਕਰ ਦਿੰਦੀ ਹੈ, ਕਿਉਂਕਿ ਇਹ ਇੱਕ ਰੋਟੀ ਅਰਾਊਂਡ ਹੰਡਰਡ ਗ੍ਰਾਮਸ ਦੀ ਇੱਕ ਰੋਟੀ ਹੈ, ਗੁੜ ਤੇ ਆਟੇ ਨਾਲ ਬਣੀ ਹੈ।
ਬਿਲਕੁਲ। ਠੀਕ
ਮੇਨ ਇਹਦੇ ਇੰਗਰੀਡੀਐਂਟ ਸਿਰਫ ਇੱਕ ਇਹੀ ਹੈ। ਦੂਜਾ, ਇਹਨੂੰ ਵੀ ਜਦੋਂ ਤਵੇ ਦੇ ਉੱਪਰ ਸੇਕੀਦਾ ਤਾਂ ਸਿਰਫ ਔਰ ਸਿਰਫ ਦੇਸੀ ਘੀ ਦਾ ਇਹਦੇ 'ਚ ਵੀ ਯੂਜ਼ ਕੀਤਾ, ਇਹਦੇ 'ਚ ਆਪਾਂ ਕੋਈ ਰਿਫਾਈਨਡ ਜਾਂ ਕੋਈ ਹੋਰ ਆਇਲ ਯੂਜ਼ ਨਹੀਂ ਕੀਤਾ
ਠੀਕ ਹੈ। ਤਾਂ ਆਯੂਸ਼ੀ, ਆਪਾਂ ਗੱਲ ਕਰੀਏ ਕਿ ਮੰਗਵਾ ਕਿਵੇਂ ਸਕਦੇ ਨੇ, ਹੁਣ ਹੋਮ ਡਿਲੀਵਰੀ ਕਿਵੇਂ ਮਿਲੇਗੀ, ਕਿੰਨੇ ਪੈਕਿੰਗ ਦਾ ਆਰਡਰ ਹੋਏਗਾ ਜਿਹੜਾ ਕਿ ਉਹਦੇ ਉੱਪਰ ਆਪਾਂ ਹੋਮ ਡਿਲੀਵਰੀ ਦਿਆਂਗੇ?
ਹੋਇਆ। ਬਿਲਕੁਲ ਜੀ, ਮੈਂ ਤੁਹਾਨੂੰ ਜੇ ਪਹਿਲਾਂ ਪੰਜੀਰੀ ਦੀ ਗੱਲ ਕਰਾਂ ਜੀ, ਇਹ ਪੰਜੀਰੀ ਦਾ ਇੱਕ ਪੈਕ ਹੈ ਜੀ। ਆਪਾਂ ਇਹਦੇ ਵਿੱਚ ਢਾਈ ਸੌ ਗ੍ਰਾਮ, ਪੰਜ ਸੌ ਗ੍ਰਾਮ ਤੇ ਇੱਕ ਕਿਲੋ, ਇਹ ਤਿੰਨ ਪੈਕੇਜ ਆਪਾਂ ਰੱਖੇ ਹੋਏ ਆ। ਇਸ ਤੋਂ ਬਾਅਦ ਜੇ ਕੋਈ ਲੈਣਾ ਚਾਹਵੇ ਤਾਂ ਬਿਲਕੁਲ ਲੈ ਸਕਦਾ।
ਇਹਨਾਂ ਨੂੰ ਆਪਾਂ ਆਰਡਰ ਕਰਨ ਵਾਸਤੇ ਸਰ ਮੇਰਾ ਇੱਕ ਨੰਬਰ ਹੈ eight five five six eight eight four eight eight eight। ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਮੈਂ ਫਿਰ ਰਿਪੀਟ ਕਰਦਾ ਜੀ, eight five five six eight eight four eight eight eight, ਇਹ ਨੰਬਰ ਹੈ ਜੀ। ਦੂਜਾ ਸਾਡਾ Instagram ਤੇ ਇੱਕ ਪੇਜ ਹੈ from underscore your underscore mom underscore, ਯਾਨੀ ਕਿ from your mom ਦੇ ਨਾਮ ਦਾ ਹੀ ਇੱਕ ਪੇਜ ਬਣਿਆ ਹੋਇਆ ਹੈ। ਤੁਸੀਂ ਉੱਥੇ ਵੀ ਆਪਣਾ ਮੈਸੇਜ ਦੇ ਕੇ ਆਰਡਰ ਪਲੇਸ ਕਰ ਸਕਦੇ ਹੋ। ਅਬੋਹਰ ਦੇ ਵਿੱਚ ਬਿਲਕੁਲ ਡਿਲੀਵਰੀ ਅਵੇਲੇਬਲ ਹੈ ਸਰ, ਚਾਹੇ ਉਹ ਪੰਜੀਰੀ ਹੈ, ਚਾਹੇ ਉਹ ਮਿੱਠੀ ਰੋਟੀ ਹੈ। ਮਿੱਠੀ ਰੋਟੀ ਦਾ ਆਪਾਂ ਜੇ ਗੱਲ ਕਰੀਏ ਤਾਂ ਮਿਨੀਮਮ ਕੁਆਂਟੀਟੀ ਇਹਦੀ ਦੋ ਰੋਟੀ ਦੀ ਹੈ ਜੀ। ਮਿਨੀਮਮ ਦੋ ਰੋਟੀ ਆਪਾਂ ਨੂੰ ਆਰਡਰ ਕਰਨੀ ਪੈਂਦੀ ਹੈ, ਵੱਧ ਆਪਾਂ ਕਿੰਨੀਆਂ ਮਰਜ਼ੀ ਲੈ ਸਕਦੇ ਹਾਂ।
ਠੀਕ ਹੈ ਜੀ। ਤੇ ਦੋਸਤੋ, ਇੱਕ ਵਾਰੀ ਤੁਸੀਂ ਮੇਰੇ ਕਹਿਣ ਤੇ ਫਰੋਮ your ਮੋਮ ਇੱਥੇ ਆਰਡਰ ਜ਼ਰੂਰ ਕਰਿਆ ਜੇ, ਪੰਜੀਰੀ ਨੂੰ ਇੱਕ ਵਾਰ ਟੇਸਟ ਜ਼ਰੂਰ ਕਰਿਆ ਜੇ। ਦਾਅਵਾ ਹੈਗਾ ਬਹੁਤ ਵਧੀਆ ਲੱਗੇਗੀ। ਮੈਂ ਤਾਂ ਆਂਦੇ ਹੀ ਖਾ ਲਈ ਸੀਗੀ ਤੇ ਮੈਂ ਹੁਣ ਖਾਣ ਲੱਗਿਆ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।